ਬਾਬਿਓ, ਅੱਜ ਕੱਲ੍ਹ ਸਕੇ ਭਰਾਵਾਂ ਦਾ ਵੀ ਹੱਦੋਂ ਵੱਧ ਕੇ ਪਿਆਰ ਲੋਕਾਂ ਕੋਲ ਜਰਿਆ ਨਹੀਂ ਜਾਂਦਾ ਹੁੰਦਾ। ਲੋਕਾਂ ਦੀਆਂ ਉਂਗਲਾਂ ਚੱਕਾਂ ਉਹਨਾਂ ਨੂੰ ਇੰਨਾ ਕੁ ਦੂਰ ਕਰ ਦਿੰਦੀਆਂ ਆ ਕਿ ਇੱਕ ਦੂਜੇ ਦੀ ਸ਼ਕਲ ਤੋਂ ਵੀ ਉਹ ਨਫ਼ਰਤ ਕਰਨ ਲੱਗ ਜਾਂਦੇ ਆ। ਪਰ ਫਿਰ ਵੀ ਜਦੋਂ ਦੋਨਾਂ ਦੇ ਵਿੱਚੋਂ ਇੱਕ ਦੇ ਬੱਚੇ ਗਲਤ ਕੰਮ ਕਰਨ ਲੱਗ ਜਾਣ ਜਾਂ ਗਲਤ ਰਸਤੇ ਤੇ ਪੈਂਦੇ ਹੋਣ ਨਾ, ਦੂਜਾ ਭੁੱਲ ਜਾਂਦਾ ਕਿ ਸਾਡੇ ਵਿੱਚ ਕੋਈ ਅਣਬਣ ਆ। ਫਿਰ ਉਹਨਾਂ ਨੂੰ ਦਬਕਦਾ, ਝਿੜਕਦਾ, ਮਨ੍ਹਾ ਕਰਦਾ ਵੀ ਇਹ ਕੰਮ ਗਲਤ ਆ, ਇਹ ਗਲਤ ਰਸਤਾ ਆ, ਇਹ ਤੋਂ ਬਚੋ। ਫਿਰ ਬੱਚੇ ਘਰੇ ਜਾ ਕੇ ਆਪਣੇ ਚਾਚੇ ਤਾਇਆਂ ਬਾਰੇ ਆਪਣੇ ਪਿਓ ਦੇ ਕੰਨ ਭਰਦੇ ਆ, ਉਹਨਾਂ ਇੱਕ ਦੀਆਂ ਦੋ ਦੱਸਦੇ ਆ ਵੀ ਉਹਨਾਂ ਨੇ ਸਾਡੇ ਨਾਲ ਇੱਦਾਂ ਕੀਤਾ, ਇਹ ਕੀਤਾ, ਉਹ ਕੀਤਾ। ਫਿਰ ਪਿਓ ਅੱਗਿਓਂ ਜੇ ਉਹਨਾਂ ਮਗਰ ਲੱਗ ਕੇ ਆਪਣੇ ਭਰਾ ਨੂੰ ਗਲਤ ਕਹਵੇ ਨਾ, ਤਾਂ ਇੱਦਾਂ ਬੱਚੇ ਨੂੰ ਗਲਤ ਕੰਮ ਕਰਨ ਲਈ ਜਾਂ ਗਲਤ ਰਸਤੇ ਤੇ ਜਾਣ ਲਈ ਸਪੋਰਟ ਮਿਲਦੀ ਆ। ਇਸ ਕਰਕੇ ਰਿਕੁਐਸਟ ਹੈ ਮੇਰੀ ਉਹਨਾਂ ਭਰਾਵਾਂ ਨੂੰ ਕਿ ਅੱਜ ਤੁਸੀਂ ਜੇ ਬੱਚੇ ਦੇ ਦਿਲੋਂ ਦਿਮਾਗ ਦੇ ਵਿੱਚੋਂ ਚਾਚੇ ਤਾਇਆਂ ਦਾ ਡਰ ਖਤਮ ਕਰ ਰਹੇ ਨਾ ਇੱਦਾਂ ਕਰਕੇ, ਤਾਂ ਉਹ ਦਿਨ ਦੂਰ ਨਹੀਂ ਜਦੋਂ ਬੱਚੇ ਦੇ ਦਿਲੋਂ ਦਿਮਾਗ ਦੇ ਵਿੱਚੋਂ ਡਰ ਤੁਹਾਡਾ ਵੀ ਖਤਮ ਹੋ ਜਾਣਾ ਆ।